ਭਰਮ ਹੈ ਸਾਡੇ ਹਾਕਮਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਜਿਹੜੀ ਕਦੇ ਮੁਕਾਇਆ ਮੁੱਕਣੀ ਨਹੀਂ, ਇੰਨੀ ਲੰਬੀ ਹੈ ਸਾਡੀ ਕਤਾਰ ਲੋਕੋ। ਉਹ ਅਮਿਤ ਸ਼ਾਹ ਜਿਹੜਾ ਕਹਿੰਦਾ ਸੀਗਾ ਇੱਕ ਸੌ ਚਾਲੀ ਕਰੋੜ ਸਾਡੇ ਨਾਲ ਨੇ, ਸੰਭੂ ਬੈਰੀਅਰ ਤੇ ਸੱਤ ਸੌ ਕਿਸਾਨ ਬੈਠਾ ਹੈ। ਅੱਜ ਉਹਨੂੰ ਪੁੱਛਣਾ ਚਾਹੁੰਦੇ ਅਸੀਂ ਕਿ ਪੰਜਾਬ ਦੇ ਵਿੱਚ ਤਕਰੀਬਨ ਇੱਕ ਸੌ ਚਾਲੀ ਬਿਆਲੀ ਜਗ੍ਹਾ ਤੇ ਜਿਹੜੇ ਕਿਸਾਨ ਬੈਠੇ ਨੇ, ਇਹਨਾਂ ਦੇ ਵਿੱਚੋਂ ਕਿੰਨੇ ਕਰੋੜ ਇਹਦੇ ਨਾਲ ਨੇ? ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾ ਲਈਏ। ਕਿਸਾਨ ਤੇ ਮਜ਼ਦੂਰ ਭਰਾ, ਸਾਡੀਆਂ ਮਾਵਾਂ ਭੈਣਾਂ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਇਹ ਉਹ ਦਿਨ ਚੱਲ ਰਹੇ ਨੇ ਭਰਾਵੋ, ਜਦੋਂ ਸਾਡੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਆਪਣੇ ਚਾਰੇ ਲਾਲ ਗਵਾ ਕੇ ਤੇ ਮਾਤਾ ਜੀ ਨੂੰ ਸ਼ਹੀਦ ਕਰਾ ਕੇ ਆਪਣੀ ਮੌਜ ਦੇ ਵਿੱਚ ਪਾਏ ਗਾ ਰਹੇ ਸੀ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਹੋਰ ਰਜਾਈਆਂ ਦਾ ਉੱਡਣਾ, ਨਾਗ ਨਿਵਾਸਾਂ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਦ ਕਸਾਈਆਂ ਦਾ ਸਹਿਣਾ, ਜਾਲੜੇ ਦਾ ਸਾਨੂੰ ਸੁੱਥਣ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਉਸ ਗੁਰੂ ਦੇ ਸਿੰਘੋ ਭਰਾਵੋ ਤੁਸੀਂ, ਜੋ ਇਹ ਤਰਨ ਤਾਰਨ ਜਿਹਦੀ ਮੈਂ ਪਹਿਲਾਂ ਪ੍ਰਧਾਨ ਨਾਲ ਗੱਲ ਕਰ ਰਿਹਾ ਸੀਗਾ, ਜਦੋਂ ਆਪਾਂ ਚੌਥੇ ਮਹੀਨੇ ਦੇ ਵਿੱਚ ਬੈਠੇ ਸੀ ਨਾ ਚੌਂਤੀ ਦਿਨ ਇਸੇ ਰੇਲ ਤੇ, ਉਦੋਂ ਵੀ ਤੁਹਾਡੇ ਹਿੱਸੇ ਆਹ ਇੱਟਾਂ ਵੱਟੇ ਰੋੜੇ ਤੇ ਤਪਦੀਆਂ ਲੀਹਾਂ ਆਈਆਂ ਸੀਗੀਆਂ। ਉਦੋਂ ਸਾਡੀ ਮੈਨੂੰ ਲੱਗਦਾ ਬਾਈਆਂ ਦੀ ਡਿਊਟੀ ਵੱਧ ਸੀਗੀ, ਕਿਉਂ ਆਪਾਂ ਉਦੋਂ ਸੀਜ਼ਨ ਦੇ ਵਿੱਚ ਲੱਗੇ ਹੋਏ ਸੀ ਕਣਕ ਸਾਂਭਣ ਦੇ। ਹੁਣ ਵੀ ਭਰਾਵੋ ਇੱਕ ਤਰ੍ਹਾਂ ਪਰਮਾਤਮਾ ਤੁਹਾਡੀ ਪਰਖ ਲੈ ਰਿਹਾ ਹੈ। ਜਿਸ ਤਰ੍ਹਾਂ ਦੀ ਠੰਡੀ ਤੇ ਸੀਤ ਲਹਿਰ ਚੱਲ ਰਹੀ, ਆਪਾਂ ਨੂੰ ਪਤਾ ਜਿੱਦਾਂ ਦਾ ਮੀਂਹ ਪਿਆ ਉਹ ਵੀ ਤੁਹਾਡੇ ਹਿੱਸੇ ਦੇ ਵਿੱਚ ਆਇਆ ਹੈ। ਇਸ ਕਰਕੇ ਤੁਸੀਂ ਇੱਕ ਤਰ੍ਹਾਂ ਵਧਾਈ ਦੇ ਪਾਤਰ ਹੋ ਤੇ ਸਿਰਕੀ ਤੇ ਸਿਰੜੀ ਯੋਧੇ ਤੁਹਾਡੇ ਚਰਨਾਂ ਦੇ ਵਿੱਚ ਸਲਾਮ ਕਰਨ ਨੂੰ ਜੀ ਕਰਦਾ ਹੈ। ਬਾਕੀ ਰਹੀ ਸਰਕਾਰ ਦੀ ਗੱਲ ਭਰਾਵੋ, ਇਹ ਉਹੀ ਜੁਮਲੇਬਾਜ਼ ਸਰਕਾਰ ਹੈ ਜਿਹੜੀ ਥੁੱਕ ਕੇ ਚੱਟਣ ਦੇ ਵਿੱਚ ਕੋਈ ਸ਼ਰਮ ਮਹਿਸੂਸ ਨਹੀਂ ਕਰਦੀ। ਆਪਾਂ ਨੂੰ ਪਤਾ ਚੌਦਾਂ ਦੇ ਵਿੱਚ ਮੈਨੀਫੈਸਟੋ ਦੇ ਵਿੱਚ ਇਸੇ ਮੋਦੀ ਨੇ ਕਿਹਾ ਸੀਗਾ ਕਿ ਇੱਕ ਇੱਕ ਬੰਦੇ ਦੇ ਖਾਤੇ ਦੇ ਵਿੱਚ ਤਿੰਨ ਤਿੰਨ ਲੱਖ, ਤੇ ਜੇ ਪੂਰਾ ਪਰਿਵਾਰ ਪੰਜ ਬੰਦਿਆਂ ਦਾ ਹੋਇਆ ਉਹਦੇ ਖਾਤੇ ਦੇ ਵਿੱਚ ਪੰਦਰਾਂ ਲੱਖ ਰੁਪਈਆ ਆਊਗਾ। ਉਹ ਤੋਂ ਛੇ ਮਹੀਨੇ ਦੇ ਬਾਅਦ ਵੋਟਾਂ ਪਈਆਂ ਸੀਗੀਆਂ ਬਿਹਾਰ ਦੇ ਵਿੱਚ, ਉੱਥੇ ਜਾ ਕੇ ਪੱਤਰਕਾਰਾਂ ਨੇ ਇਹਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਪੁੱਛ ਲਿਆ ਕਿ ਦੱਸੋ ਜੀ ਉਹ ਖਾਤੇ ਦੇ ਵਿੱਚ ਪੈਸੇ ਕਦੋਂ ਆਉਣਗੇ? ਉਹ ਕਹਿੰਦਾ ਜੀ ਉਹ ਤਾਂ ਸਿਆਸੀ ਜੁਮਲਾ ਸੀਗਾ ਸਾਡਾ, ਉਹ ਜੁਮਲੇਬਾਜ਼ ਸਰਕਾਰ ਤੋਂ ਤੁਸੀਂ ਕੀ ਭਾਲ ਸਕਦੇ ਹੋ? ਕਿਉਂਕਿ ਇਹ ਸਰਕਾਰ ਬਾਰੇ ਦੱਸ ਕੇ ਗਏ ਨੇ ਵੀ ਕਿਹੜੀ ਮਨੂਵਾਦੀ ਸੋਚ ਹੈ ਇਹਨਾਂ ਲੋਕਾਂ ਦੀ।
ਇੱਥੇ ਤੱਕ ਨਿੱਘਰ ਚੁੱਕੀ ਹੈ ਸਰਕਾਰ। ਆ ਪਿੱਛੇ ਤੁਸੀਂ ਦੇਖਿਆ ਹੋਣਾ, ਤਿੰਨ ਕੁ ਮਹੀਨੇ ਹੋ ਗਏ, ਜਿੱਥੇ ਆਪਣੇ ਸ਼ਹੀਦ ਫੌਜੀਆਂ ਦਾ ਵੱਡਾ ਹੈੱਡਕੁਆਟਰ ਲੱਗਿਆ ਹੋਇਆ ਹੈ, ਜਿਹਦੇ ਵਿੱਚ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਅਜਾਇਬ ਘਰ ਦੇ ਵਿੱਚ ਦਿੱਲੀ। ਉਸ ਜਗ੍ਹਾ ਦੇ ਉੱਤੇ ਸਭ ਤੋਂ ਪਹਿਲੀ ਤਸਵੀਰ ਲੱਗੀ ਹੋਈ ਸੀ ਉੱਨੀ ਸੌ ਇਕਹੱਤਰ ਦੇ ਕਰਨਲ ਜਗਜੀਤ ਸਿੰਘ ਅਰੋੜਾ ਦੀ, ਜਿਹਨੇ ਅਠਾਨਵੇਂ ਹਜ਼ਾਰ ਫੌਜੀਆਂ ਤੋਂ, ਬੰਗਲਾਦੇਸ਼ ਦਾ ਏ ਕੇ ਨਿਆਜੀ ਸੀਗਾ ਜਨਰਲ ਉਦੋਂ, ਉਹ ਤੋਂ ਹਥਿਆਰ ਸਿੱਟ ਕੇ ਉਹਨਾਂ ਨੇ ਆਤਮ ਸਮਰਪਣ ਕੀਤਾ ਸੀਗਾ ਇੱਕ ਦਿਨ ਦੇ ਵਿੱਚ ਬਾਨਵੇਂ ਹਜ਼ਾਰ, ਛੇ ਹਜ਼ਾਰ ਵੱਖ-ਵੱਖ ਦਿਨਾਂ ਦੇ ਵਿੱਚ। ਉਸ ਫੋਟੋ ਨੂੰ ਹਟਾ ਕੇ ਇਹਨਾਂ ਨੇ ਉੱਥੇ ਕ੍ਰਿਸ਼ਨ ਦਾ ਰਥ ਚਲਾਉਂਦੇ ਤੇ ਉਹਦੇ ਉੱਤੇ ਅਰਜਨ ਨੂੰ ਤੀਰ ਬਿੰਨਦੇ ਹੋਏ ਉਹ ਫੋਟੋ ਲਾਈ ਹੈ। ਉੱਥੋਂ ਆਪਣੇ ਸਰਦਾਰ ਦੀ ਫੋਟੋ ਲਾ ਕੇ ਫੌਜ ਦਾ ਮਨੋਬਲ ਵੀ ਤੋੜਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਲੋਕਾਂ ਨੇ। ਤੇ ਉਸ ਤੋਂ ਦੂਸਰੇ ਨੰਬਰ ਤੇ ਦਰੋਣਾਚਾਰੀਆ ਦੀ ਫੋਟੋ ਤੇ ਹੋਰ ਇਹਨਾਂ ਦੇ ਜਿਹੜੇ ਆਪਣੇ ਮਜ਼ਹਬ ਦੇ ਪੈਰੋਕਾਰ ਨੇ, ਉਹਨਾਂ ਦੀ ਫੋਟੋ ਹਿਮਾਲਿਆ ਪਰਬਤ ਦੇ ਪਹਾੜਾਂ ਦੇ ਉੱਤੇ ਬਰਫ਼ ਪੈਂਦੇ ਨੂੰ ਲਾਈ ਗਈ ਹੈ। ਸੋ ਇਹ ਸਰਕਾਰਾਂ ਦੇ ਭਰਾਵੋ, ਤੁਸੀਂ ਕਿਹੋ ਜਿਹੀਆਂ ਆਸਾਂ ਰੱਖ ਸਕਦੇ ਹੋ? ਕਿਉਂਕਿ ਉਦੋਂ ਆਪਾਂ ਤਿੰਨ ਸੌ ਸਾਲੇ ਦੇ ਉੱਤੇ ਜਦੋਂ ਆਪਾਂ ਨੇ ਉੱਨੀ ਸੌ ਨੜਿਨਵੇਂ ਦੇ ਵਿੱਚ ਅਨੰਦਪੁਰ ਸਾਹਿਬ ਗਏ ਆਪਾਂ ਸਾਰੇ ਲੋਕ, ਉਦੋਂ ਸਿੰਘ ਸਾਹਿਬ ਗਿਆਨੀ ਮਨਜੀਤ ਸਿੰਘ ਹੁੰਦਾ ਸੀਗਾ ਸਾਡਾ ਮਿੱਤਰ, ਸਾਤੋਂ ਅੱਗੇ ਪੜ੍ਹਿਆ ਸੀ ਤੇ ਅਸੀਂ ਵੀ ਉਹਨੇ ਬੁਲਾਏ ਹੋਏ ਸੀਗੇ, ਅਸੀਂ ਵੀ ਗਏ ਸੀਗੇ ਉੱਥੇ। ਉਹਨਾਂ ਗੱਲਾਂ ਦਾ ਜ਼ਿਕਰ ਹੁਣ ਆਉਂਦਾ, ਉਦੋਂ ਤਾਂ ਆਪਾਂ ਨੂੰ ਪਤਾ ਹੈ ਸਾਰੇ ਬਾਦਲ ਕਿਆਂ ਦੇ ਜਾਂ ਹੋਰ ਅਧੀਨ ਹੁੰਦੇ ਸੀਗੇ। ਉੱਥੇ ਉਹਨਾਂ ਨੇ ਕਿਹਾ ਕਿ ਜਿੱਥੇ ਉੱਤੇ ਸਾਰੇ ਧਰਮਾਂ ਦੇ ਧਰਮ ਗੁਰੂ ਬੈਠੇ ਨੇ, ਸਾਡੇ ਆਰਐਸਐਸ ਦਾ ਜਿਹੜਾ ਵੱਡਾ ਪੂਰਾ ਮੁਖੀ ਆ ਉਹਨੂੰ ਬਿਠਾਓ। ਉਹਨਾਂ ਨੇ ਕਿਹਾ ਜੀ ਵੀ ਇੱਥੇ ਧਾਰਮਿਕ ਬੰਦੇ ਬੈਠਣਗੇ, ਜਿਹੜੀ ਸਿਆਸੀ ਸਟੇਜਾਂ ਦੇ ਜਿੱਥੇ ਵਾਜਪਾਈ ਜਾਂ ਬਾਦਲ ਵੀ ਬੈਠੇ ਨੇ ਉੱਥੇ ਬੈਠ ਸਕਦਾ ਇਹ, ਪਰ ਇੱਥੇ ਤੁਹਾਡੇ ਆਚਾਰੀਆ ਬੈਠੇ ਨੇ, ਆਚਾਰੀਆ ਰਣਜੀਤ, ਕਿਉਂਕਿ ਇਹਨਾਂ ਦੇ ਚਾਰ ਆਚਾਰੀਆ ਵੱਡੇ ਹੁੰਦੇ ਨੇ ਜਿਨ੍ਹਾਂ ਨੇ ਮੰਦਿਰ ਦੇ ਵਿੱਚ ਜਦੋਂ ਉਹਨੇ ਬੁਲਾਇਆ ਬਣਾਇਆ ਸੀਗਾ, ਉਹ ਕਹਿੰਦੇ ਇਹ ਧਰਮ ਦੇ ਅਨੁਸਾਰ ਨਹੀਂ ਬਣਿਆ, ਉਹ ਗਏ ਨਹੀਂ ਸੀਗੇ ਮੋਦੀ ਦੇ ਉਦਘਾਟਨ ਦੇ ਵਿੱਚ। ਉਦੋਂ ਉਹਨਾਂ ਨੇ ਗੁੱਸਾ ਕੀਤਾ ਤੇ ਇੱਥੇ ਤੱਕ ਦੂਏ ਦਿਨ ਕਿਹਾ ਕਿ ਜਦੋਂ ਜੀ ਖਾਲਸਾ ਮਾਰਚ ਨਿਕਲਣਾ ਹੈ, ਉਹਦੇ ਮੂਹਰੇ ਸਾਡੇ ਜਿਹੜੇ ਇਹਨਾਂ ਦੇ ਆਰਐਸ ਦੇ ਬੰਦੇ, ਜਿਵੇਂ ਇਹਨਾਂ ਦੀ ਵਰਦੀ ਹੁੰਦੀ ਹੈ ਕੱਸੇ ਪਾ ਕੇ ਇੱਕ ਖਾਕੀ ਲੀਕਰਾਂ, ਸਵੇਰੇ ਸੱਤ ਵਜੇ ਆ ਗਏ ਸੀਗੇ, ਕਿਉਂਕਿ ਗਰਮੀ ਦੇ ਦਿਨ ਸੀਗੇ। ਅਸੀਂ ਵੀ ਸਵੇਰੇ ਨਹਾ ਕੇ ਇਸ਼ਨਾਨ ਕਰਕੇ ਉਸ ਦੇ ਵੀ ਚਲੇ ਗਏ ਸੀਗੇ। ਉਹਨਾਂ ਨੇ ਕਿਹਾ ਜੀ ਕਿ ਸਾਡੀ ਜਿਹੜੀ ਟੀਮ ਹੈ ਉਹਨੂੰ ਮੂਹਰੇ ਲਾਓ, ਤੇ ਆਪਣੇ ਸਿੰਘ ਸਾਹਿਬ ਤੇ ਜਿਹੜੇ ਪੰਜੇ ਪਿਆਰੇ ਸੀਗੇ ਉਹ ਕਹਿੰਦੇ ਜੀ ਸਾਡੇ ਤਾਂ ਇਹ ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਅਸਵਾਰੀ ਦੇ ਮੂਹਰੇ ਜੇ ਕੋਈ ਚੱਲ ਸਕਦਾ ਤਾਂ ਉਹ ਪੰਜ ਪਿਆਰਿਆਂ ਦੀ ਜਿਹੜੀ ਗੱਡੀ ਹੁੰਦੀ ਹੈ।